ਅੱਜ ਨਗਰ ਨਿਗਮ ਫਗਵਾੜਾ ਦੀਆਂ ਚੋਣਾਂ ਵਿੱਚ ਅਰਬਨ ਅਸਟੇਟ ਦੀ ਅਠਾਈ ਨੰਬਰ ਵਾਰਡ 'ਚ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਅਸ਼ੋਕ ਭਾਟੀਆ, ਗੋਗੀ, ਤੇਜਿੰਦਰ ਕੁਮਾਰ, ਚੇਅਰਮੈਨ ਮੰਡੀਕਰਨ ਬੋਰਡ ਫਗਵਾੜਾ ਅਤੇ ਸਾਰਿਆਂ ਨੇ Kashmir Singh Malli, advocate, chairman improvement trust Phagwara ਦੀ ਅਗਵਾਈ ਵਿੱਚ ਸਲਿੰਦਰ ਕੁਮਾਰ, ਉਮੀਦਵਾਰ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਚੋਣ ਦਫ਼ਤਰ ਅਰਬਨ ਅਸਟੇਟ ਦੀ ਮਾਰਕੀਟ ਵਿੱਚ ਖੋਲ੍ਹਿਆ। ਆਓ ਦੇਖੀਏ Mangal seventh Son YouTube channel ਦੀ ਇੱਕ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਆਪ ਮੂੰਹ ਕਰੋ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ। ਸਰਦਾਰ
ਜਿਹਦੇ ਵਿੱਚ ਸਾਡੇ ਕੈਂਡੀਡੇਟ ਸੁਰਿੰਦਰ ਕੁਮਾਰ ਜੀ ਹੈਗੇ ਆ ਔਰ ਸਾਨੂੰ ਪੂਰਨ ਆਸ ਹੈਗੀ ਆ ਕਿ ਇਹ ਜਿਹੜੀ ਸੀਟ ਹੈਗੀ ਆ, ਅਸੀਂ ਜਿੱਤ ਕੇ ਪਾਰਟੀ ਦੇ ਝੋਲੀ ਪਾਵਾਂਗੇ। ਔਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅਰਬ ਭਗਵੰਤ ਮਾਨ ਦੀ ਸਰਕਾਰ ਨੇ ਕੰਮ ਕੀਤੇ ਹੈਗੇ ਆ, ਉਸੇ ਤਰ੍ਹਾਂ ਤੇ ਪੰਜਾਬ ਇੱਥੇ ਲੋਕਲ ਲੈਵਲ ਤੇ ਵੀ ਜਿਹੜੇ ਕਰਪਸ਼ਨ ਇੰਨੇ ਵੱਡੇ ਜ਼ੋਰ ਚੱਲ ਰਹੇ ਹੈਗੇ ਆ, ਉਹ ਸਾਰੀ ਬੰਦ ਕਰਾਂਗੇ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਬਹੁਤ ਸਾਰੇ ਕੰਮ ਕੀਤੇ, ਜਿਵੇਂ ਕਿ ਐਸ ਐਸ ਸੁਰੱਖਿਆ ਬੋਰਡ ਬਣਾਇਆ ਹੈ ਤੇ ਜਿਹਦੇ ਨਾਲ ਪੰਜਾਹ ਪਰਸੈਂਟ ਜਿਹੜੀਆਂ ਡੈਥਾਂ ਹੈਗੀਆਂ ਉਹ ਘਟ ਗਈਆਂ ਹੈਗੀਆਂ। ਇਹਦੇ ਨਾਲ ਜਿਹੜਾ ਕੋਈ ਸ਼ਹੀਦ ਹੁੰਦਾ ਹੈਗਾ ਸਿਪਾਹੀ ਜਾਂ ਕੋਈ ਆਰਮੀ ਦਾ ਬੰਦਾ, ਉਹਨੂੰ ਕਰੋੜ ਰੁਪਇਆ ਦਿੱਤਾ ਜਾਂਦਾ ਹੈਗਾ। ਇਹਦੇ ਨਾਲ ਨਾਲ ਸਕੂਲਾਂ ਦੇ ਵਿੱਚ ਨੁਹਾਰ ਬਦਲੀ ਗਈ ਹੈਗੀ ਆ। ਜੇ ਇਸ ਕਦੇ ਮੁਹੱਲਾ ਗੱਲ ਕਰਨ ਦੀ ਗੱਲ ਗੱਲ ਕਰੀਏ ਤਾਂ ਮੁਹੱਲਾ ਕਲੀਨਿਕ ਵਿੱਚ ਵੀ ਬਹੁਤ ਸਾਰੇ ਅੱਠ ਸੌ ਤੋਂ ਕਰੀਬ ਜਿਹੜੇ ਹੈਗੇ ਆ ਮੁਹੱਲਾ ਕਲੀਨਿਕ ਖੋਲ੍ਹੇ ਗਏ ਹੈਗੇ। ਸੋ ਕਹਿਣ ਦਾ ਮਤਲਬ ਹੈਗਾ ਕਿ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਆਇਆ ਹੈਗਾ, ਪਹਿਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਇਹਦੇ ਮੁਤਲਕ ਮੁਕਾਬਲੇ 'ਚ। ਸੋ ਸਾਨੂੰ ਪੂਰਨ ਆਸ ਹੈਗੀ ਆ ਕਿ ਅਗਲੇ ਟਾਈਮ ਦੇ ਵਿੱਚ ਵੀ ਜਿਹੜੇ ਰਹਿੰਦੀਆਂ ਹੈਗੀਆਂ ਮੰਗਾਂ ਸਾਰੇ ਪੂਰੀਆਂ ਕੀਤੀਆਂ ਜਾਣਗੀਆਂ। ਬਿਜਲੀ ਦੇ ਬਿੱਲ ਮਾਫ ਕੀਤਾ ਗਿਆ, ਨੱਬੇ ਪਰਸੈਂਟ ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਮਾਫ ਹੋਇਆ ਗਿਆ। ਸੋ ਇਸ ਕਰਕੇ ਜਿਹੜੇ ਸਾਡੀ ਲੋਕਲ ਸਰਕਾਰ ਬਣਨੀ ਹੈਗੀ ਆ ਫਗਵਾੜੇ ਦੀ, ਉਹਦੇ ਵਿੱਚ ਸਾਨੂੰ ਪੂਰਨ ਆਸ ਹੈ ਕਿ ਸਾਡੀ ਪਾਰਟੀ ਦੇ ਪੰਜਾਹਾਂ ਵਿੱਚੋਂ ਘੱਟੋ ਘੱਟ ਪੰਜਾਹ ਦੇ ਪੰਜਾਹ ਕੈਂਡੀਡੇਟ ਜਿੱਤਣਗੇ, ਤਾਂ ਕਿ ਅਸੀਂ ਸਾਡੀ ਐਬਸੋਲੂਟ ਮੈਜੋਰਟੀ ਬਣ ਸਕੇ ਔਰ ਜਿਹੜੇ ਇੱਥੇ ਲੋਕਾਂ ਦੇ ਕੰਮ ਰੁਕੇ ਹੋਏ ਹੈਗੇ ਉਹ ਕੰਮ ਹੋਣਗੇ ਜੀ। ਬਹੁਤ ਮਿਹਰਬਾਨੀ।
ਬਹੁਤ ਧੰਨਵਾਦੀ ਹਾਂ ਅਸੀਂ ਆਪਣੀ ਸੀਨੀਅਰ ਲੀਡਰਸ਼ਿਪ ਦਾ, ਬਹੁਤ ਧੰਨਵਾਦੀ ਹਾਂ ਅਸੀਂ ਸਾਡੇ ਪ੍ਰਧਾਨ ਅਮਨ ਜੀ, ਅਮਨ ਅਰੋੜਾ ਜੀ ਦਾ ਧੰਨਵਾਦੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਭਗਵੰਤ ਮਾਨ ਜੀ ਸੀਐਮ ਸਾਹਿਬ, ਮਾਨਯੋਗ ਸੀਐਮ ਸਾਹਿਬ। ਧੰਨਵਾਦ ਕਰਦੇ ਹਾਂ ਜੀ ਅਸੀਂ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਲਲਿਤ ਸਿਕਲਾਨੀ ਜੀ ਦਾ, ਜਿਨ੍ਹਾਂ ਨੇ ਸਾਨੂੰ ਵਾਰਡ, ਇਸ ਵਾਰਡ ਤੋਂ, ਅਰਬਨ ਸਟੇਟ ਦੇ ਇਸ ਵਾਰਡ ਤੋਂ ਸਾਨੂੰ ਸ਼ੈਲਿੰਦਰ ਕੁਮਾਰ ਜੀ ਸਾਨੂੰ ਬਹੁਤ ਹੀ ਵਧੀਆ ਕੈਂਡੀਡੇਟ ਦਿੱਤੇ ਆ। ਅਠਾਈ ਨੰਬਰ ਵਾਰਡ ਹੈ ਜੀ। ਇਸ ਵਾਰਡ ਦੇ ਵਿੱਚ ਕੋਈ ਵੀ ਰਹਿੰਦਾ ਕੰਮ, ਜੇ ਕੋਈ ਵੀ ਰਹਿੰਦਾ ਕੰਮ, ਚਾਹੇ ਉਹ ਗਲੀਆਂ, ਲਾਈਟਾਂ, ਨਾਲੀਆਂ, ਕਿਸੇ ਵੀ ਟਾਈਪ ਦਾ ਕੰਮ ਹੋਵੇ, ਪਹਿਲ ਦੇ ਆਧਾਰ ਤੇ ਕੀਤਾ ਜਾਊਗਾ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਹੈ, ਕੇਜਰੀਵਾਲ ਜੀ ਦੀ ਸਰਕਾਰ ਹੈ। ਸਾਡੀ ਸਰਕਾਰ ਵਿੱਚ ਜੇ ਸਾਡਾ ਐਮਸੀ ਹੋਊਗਾ ਤਾਂ ਉਹ ਉਹ ਕੰਮ ਕਰਾਉਣ ਲਈ ਸਮਰੱਥ ਹੋਊਗਾ। ਇਸ ਕਰਕੇ ਸਾਰੀ ਜਨਤਾ ਨੂੰ, ਸਾਰੇ ਵੋਟ ਵੋਟਰਾਂ ਨੂੰ, ਸਾਰੇ ਵਾਰਡ ਨਿਵਾਸੀਆਂ ਨੂੰ ਬੇਨਤੀ ਆ ਕਿ ਇਹਨਾਂ ਨੂੰ ਜਿਤਾਓ, ਭਾਰੀ ਬਹੁਮਤ ਨਾਲ ਜਿਤਾਓ, ਤਾਂ ਕਿ ਅਸੀਂ ਕਾਰਪੋਰੇਸ਼ਨ ਬਣਾਈਏ। ਫਗਵਾੜੇ ਦੀ ਕਾਰਪੋਰੇਸ਼ਨ ਦੀ ਜਿੱਤ ਤੈਅ ਆ, ਤਾਂ ਕਿ ਅਸੀਂ ਕਾਰਪੋਰੇਸ਼ਨ ਬਣਾਈਏ ਔਰ ਤੁਹਾਡੇ ਵਾਰਡਾਂ ਦੇ ਇਕੱਲੇ ਇਕੱਲੇ ਵਾਰਡ ਦਾ ਕੰਮ ਕਰਾਈਏ। ਸ਼ਹਿਰ ਦੀ ਨੁਹਾਰ ਬਦਲ ਦਿਆਂਗੇ, ਸ਼ਹਿਰ ਨੂੰ ਇੱਕ ਵਾਰੀ ਬਹੁਤ ਵਧੀਆ ਸੁੰਦਰ ਕਰ ਦਿਆਂਗੇ।
ਅਠਾਈ ਨੰਬਰ ਵਾਰਡ ਤੋਂ ਸ਼ੈਲਿੰਦਰ ਕੁਮਾਰ ਜੀ ਜਿਹੜੇ ਸਾਡੇ ਐਮਸੀ ਦੀ ਚੋਣ ਵਿੱਚ ਆਏ ਨੇ, ਬਹੁਤ ਹੀ ਵਧੀਆ ਸੂਝਵਾਨ ਲੀਡਰ ਨੇ ਤੇ ਸਾਨੂੰ ਪੂਰਾ ਯਕੀਨ ਹੈ, ਪੂਰਾ ਮਹੱਲਾ ਵਾਸੀ ਸਾਰੇ ਇਹਨਾਂ ਦੇ ਨਾਲ ਨੇ। ਸਾਨੂੰ ਪੂਰਾ ਯਕੀਨ ਹੈ ਕਿ ਇਸ ਇਸ ਸੀਟ ਤੋਂ ਭਾਰੀ ਬਹੁਮਤ ਨਾਲ ਜਿੱਤਾਂਗੇ ਤੇ ਇੱਕ ਨਗਰ ਨਿਗਮ ਨੂੰ ਵਧੀਆ ਜੁਝਾਰੂ ਸਾਥੀ ਦੇਵਾਂਗੇ। ਧੰਨਵਾਦ ਜੀ।
ਅਠਾਈ ਨੰਬਰ ਵਾਰਡ ਤੋਂ ਮੈਂ ਹੈਗਾ ਵਲੰਟੀਅਰ ਜੀ। ਆਪਾਂ ਕੋਈ ਪੋਲੀਟੀਕਲ ਨਹੀਂ ਹੈਗੇ, ਆਪਾਂ ਕੰਮ ਤੇ ਵਿ- ਵਿਸ਼ਵਾਸ ਕੀਤਾ, ਕੰਮ ਕੀਤਾ ਤੇ ਕੰਮ ਕਰਾਂਗੇ। ਵਾਰਡ ਦੇ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰੇ ਦੇ ਸਾਰੇ ਮੈਨੂੰ ਵੋਟ ਪਾਓ, ਕਿਉਂਕਿ ਉਹਨਾਂ ਦੇ ਸਾਰੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਕੋਈ ਵੀ ਸਮੱਸਿਆ ਅਸੀਂ ਪਰਿਵਾਰ ਦੀ ਤਰ੍ਹਾਂ, ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੇ ਸੁਲਝਿਆ ਜਾਏਗੀਆਂ।
ਵਾਰਡ ਨੰਬਰ ਅਠਾਈ ਦੇ ਵਿੱਚ ਸਾਡੇ ਕੈਂਡੀਡੇਟ ਸ਼ੈਲਿੰਦਰ ਕੁਮਾਰ ਜੀ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਔਰ ਆਮ ਆਦਮੀ ਪਾਰਟੀ ਨੇ ਬਹੁਤ ਹੀ ਇਮਾਨਦਾਰ ਤੇ ਨੇਕ ਇਨਸਾਨ ਜਿਹੜੇ ਆ ਸਾਨੂੰ ਦਿੱਤੇ ਆ। ਔਰ ਜਿਹੜਾ ਪੁਰਾ- ਪੁਰਾਣਾ ਰੀਤੀ ਰਿਵਾਜ ਸੀ ਪਾਰਟੀਆਂ ਦਾ ਕਿ ਲੋਕਾਂ ਨੂੰ ਪੈਸੇ ਨਾਲ ਖਰੀਦ ਲੈਣਾ ਔਰ ਲੋਕਾਂ ਨੂੰ ਦਾਰੂ ਪਿਲਾ ਕੇ ਵੋਟਾਂ ਲੈ ਲੈਣੀਆਂ, ਅੱਜ ਉਸ ਨੂੰ ਤੋੜਦੇ ਹੋਏ ਚੰਗੇ ਲੋਕ ਅੱਗੇ ਆ ਰਹੇ ਆ।
ਕੱਲਾ ਗਲੀਆਂ ਨਾਲੀਆਂ ਤੱਕ ਸੀਮਤ ਨਹੀਂ ਹੋਣਾ ਚਾਹੀਦਾ ਵਾਰਡ ਦਾ ਐਮਸੀ, ਲੋਕਾਂ ਦੇ ਦੁੱਖਾਂ ਦੇ ਵਿੱਚ ਖੜਨ ਵਾਲਾ ਚਾਹੀਦਾ ਵਾ। ਕਹਿ ਤਾਂ ਦਿੰਦੇ ਆ ਕਿ ਮੇਰਾ ਵਾਰਡ ਮੇਰਾ ਪਰਿਵਾਰ। ਜਦੋਂ ਪਰਿਵਾਰ ਡਿਪੂਆਂ ਤੇ ਰੁਲਦਾ, ਜਦੋਂ ਪਰਿਵਾਰ ਦਫ਼ਤਰਾਂ 'ਚ ਰੁਲਦਾ, ਜਦੋਂ ਪਰਿਵਾਰ ਕਿਸੇ ਅਦਾਰਿਆਂ 'ਚ ਰੁਲਦਾ, ਤਾਂ ਉਸ ਟਾਈਮ ਬਾਂਹ ਫੜਨ ਲਈ ਕੋਈ ਨਹੀਂ ਹੁੰਦਾ। ਅੱਜ ਆਮ ਆਦਮੀ ਪਾਰਟੀ ਨੇ ਨੇਕ ਇਨਸਾਨ ਸਾਨੂੰ ਦਿੱਤੇ ਆ ਕਿ ਉਹ ਲੋਕਾਂ ਦੀ ਬਾਂਹ ਫੜਨਗੇ, ਉਹਨਾਂ ਦੇ ਰਹਿੰਦੇ ਕੰਮ ਉਹਨਾਂ ਦੇ ਘਰਾਂ 'ਚ ਜਾ ਕੇ ਕਰਨਗੇ। ਜਿਸ ਤਰ੍ਹਾਂ ਦੇ ਵੀ ਕੰਮ ਹੋਣ, ਚਾਹੇ ਉਹ ਕੋਈ ਸਰਟੀਫਿਕੇਟ ਹੋਵੇ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ, ਉਹ ਮੁਹੱਲੇ ਦੇ ਵਿੱਚ ਆਪਣਾ ਕੈਂਪ ਲਗਾ ਕੇ ਹਰ ਹਫਤੇ ਦੇ ਅੰਦਰ, ਚਾਹੇ ਜਿਸ ਤਰ੍ਹਾਂ ਵੀ ਮਰਜ਼ੀ ਹੋਵੇ, ਘਰ ਘਰ ਜਾ ਕੇ ਉਹਨਾਂ ਦੇ ਕੰਮ ਪੁੱਛ ਕੇ ਕੀਤੇ ਜਾਣਗੇ। ਇਹ ਜਿਹੜੀ ਰੀਤ ਆ ਅਸੀਂ ਨਵੀਂ ਪਾਉਣ ਜਾ ਰਹੇ ਹਾਂ ਔਰ ਪੂਰੇ ਵਾਰਡ ਦੇ ਅੰਦਰ ਪੂਰਾ ਡਾਟਾ ਰੱਖਿਆ ਜਾਏਗਾ ਕਿ ਅਗਰ ਕਿਸੇ ਦੇ ਘਰ ਦੇ ਵਿੱਚ ਕੋਈ ਬਿਮਾਰ ਆ, ਅਗਰ ਕਿਸੇ ਨੂੰ ਕੋਈ ਵੱਡੀ ਸਮੱਸਿਆ ਵਾ, ਉਹਨਾਂ ਦਾ ਡਾਟਾ ਰੱਖ ਕੇ ਪਾਰਟੀ ਤੱਕ ਪਹੁੰਚਾਇਆ ਜਾਏਗਾ, ਹਸਪਤਾਲਾਂ ਤੱਕ ਪਹੁੰਚਾਇਆ ਜਾਏਗਾ, ਤਾਂ ਜੋ ਉਹਨਾਂ ਦਾ ਦੁੱਖ ਸਮਝਿਆ ਸਮਝਿਆ ਜਾ ਸਕੇ ਔਰ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਹਾਲ ਪੁੱਛਿਆ ਜਾ ਸਕੇ। ਇਹ ਨਹੀਂ ਆ ਕਿ ਪੰਜ ਸਾਲ ਤੁਸੀਂ ਲੋਕਾਂ ਦੀ ਬਾਤ ਨਾ ਪੁੱਛੋ ਔਰ ਅਖੀਰਲੇ ਇੱਕ ਮਹੀਨੇ ਬਾਅਦ ਤੁਸੀਂ ਵੋਟਾਂ ਮੰਗਣ ਦੇ ਲਈ ਚਲੇ ਜਾਵੋ ਔਰ ਤੁਸੀਂ ਕਹੋ ਕਿ ਮੇਰਾ ਵਾਰਡ ਮੇਰਾ ਪਰਿਵਾਰ। ਇਸ ਪਰਿਵਾਰ ਨੂੰ ਰੁਲਣ ਰੁਲਣ ਨਹੀਂ ਦੇਵਾਂਗੇ, ਇਸ ਪਰਿਵਾਰ ਦੇ ਨਾਲ ਖੜੇ ਆ ਔਰ ਚੰਗੇ ਇਨਸਾਨ ਨੇ ਸ਼ੈਲਿੰਦਰ ਜੀ, ਜਿਹੜੇ ਦਿਨ ਰਾਤ ਮਿਹਨਤ ਕਰਦੇ ਆ ਪਾਰਟੀ ਲਈ, ਨੇਕ ਇਨਸਾਨ ਆ ਔਰ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਵਾਰਡ ਪਾਰਟੀ ਦੀ ਝੋਲੀ 'ਚ ਪਾਵਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਅੱਗੇ ਅੱਗੇ ਨੇੜੇ ਨੇੜੇ ਥੋੜੇ ਜਿਹਾ ਚਲਾ ਲਓ, ਬਾਕੀਆਂ ਨੂੰ।
ਕਿਉਂਕਿ ਜਦੋਂ ਅਸੀਂ ਇਲੈਕਸ਼ਨ ਲੜਦੇ ਆ, ਦੋ ਤਿੰਨ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ। ਅਸੀਂ ਆਪਣੀ ਮੱਤ ਦਾ ਦਾਨ ਕਰਦੇ ਹਾਂ ਇਸ ਲੋਕਤੰਤਰ ਦੇ ਅੰਦਰ। ਸਭ ਤੋਂ ਪਹਿਲਾਂ ਜਿਹੜਾ ਕੈਂਡੀਡੇਟ ਖੜਾ ਵਾ, ਸਾਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਉਹ ਕਰਪਟ ਤੇ ਨਹੀਂ, ਕਿ ਉਹ ਕ੍ਰਿਮੀਨਲ ਤੇ ਨਹੀਂ, ਕਿ ਉਹ ਕਰੈਕਟਰਲੈਸ ਤੇ ਨਹੀਂ। ਆਮ ਆਦਮੀ ਪਾਰਟੀ ਨੇ ਸਾਨੂੰ ਹੀਰੇ ਦਿੱਤੇ ਆ। ਸ਼ੈਲੇਂਦਰ ਕੁਮਾਰ ਜੀ ਆਪਣੇ ਨਗਰ ਦੇ ਅੰਦਰ ਇੱਕ ਬਹੁਤ ਵੱਡਾ ਰਸੂਖ ਰੱਖਦੇ ਆ, ਚੰਗੀ ਛਵੀ ਵਾਲੇ ਆ, ਚੰਗਾ ਪਰਿਵਾਰ ਆ। ਇਸ ਕਰਕੇ ਇਹ ਜਿਹੜੇ ਸਾਡੇ ਕੈਂਡੀਡੇਟ ਆ, ਸਾਡੀ ਪਹਿਲੀ ਜਿੱਤ ਇੱਥੇ ਹੋ ਗਈ ਆ ਕਿ ਬਹੁਤ ਹੀ ਨੇਕ ਇਨਸਾਨ, ਇਮਾਨਦਾਰ ਇਨਸਾਨ ਪਾਰਟੀ ਨੇ ਸਾਨੂੰ ਦਿੱਤੇ ਆ। ਵੋਟ ਜਦੋਂ ਪਾਈ ਜਾਂਦੀ ਹੈ, ਇਹ ਚੀਜ਼ਾਂ ਦੇਖ ਕੇ ਪਾਈ ਜਾਂਦੀ ਆ ਤਾਂ ਜੋ ਸਾਡੇ ਵਾਰਡ ਦੇ ਅੰਦਰ ਇਹ ਆਪਣੀ ਖੁਸ਼ਬੂ ਫੈਲਾ ਸਕਣ, ਜਿਸ ਤਰ੍ਹਾਂ ਦੀ ਇਹਨਾਂ ਦੀ ਨੇਚਰ ਆ। ਪਾਰਟੀ ਦਾ ਕੈਂਡੀਡੇਟ ਦੇਖਣਾ ਬਹੁਤ ਜ਼ਰੂਰੀ ਆ। ਅਗਲੀ ਗੱਲ, ਜਦੋਂ ਚੰਗੇ ਲੋਕ ਚੁਣਾਂਗੇ ਤਾਂ ਉਹ ਆਪਣੇ ਘਰ ਨਹੀਂ ਭਰਨਗੇ, ਚੰਗੇ ਲੋਕ ਚੁਣਾਂਗੇ ਤਾਂ ਉਹ ਆਪਣੇ ਬੱਚਿਆਂ ਨੂੰ ਅੱਗੇ ਨਹੀਂ ਕਰਨਗੇ, ਉਹ ਚਾਹਣਗੇ ਕਿ ਬਾਕੀ ਸਾਰਾ ਸਮਾਜ ਵੀ ਅੱਗੇ ਆਵੇ। ਅੱਜ ਤੁਸੀਂ ਦੇਖੋ ਫਗਵਾੜੇ ਦੇ ਸੀਵਰੇਜ ਦਾ ਹਾਲ ਆਮ ਆਦਮੀ ਪਾਰਟੀ ਨੇ ਦਰੁਸਤ ਕੀਤਾ ਵਾ, ਪਰ ਪਿਛਲੀਆਂ ਸਰਕਾਰਾਂ ਨੇ ਇਹਦਾ ਬਹੁਤ ਬੁਰਾ ਹਾਲ ਕੀਤਾ। ਇੱਥੇ ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਸੀ ਔਰ ਅਸੀਂ ਵਧੀਆ ਤਰੀਕੇ ਨਾਲ ਇਹਦਾ ਹੱਲ ਕਰ ਸਕੇ ਹਾਂ।
ਇੱਧਰ ਆ ਜਾਓ ਇੱਥੇ।
ਔਰ ਕੂੜੇ ਦਾ ਜਿਹੜਾ ਵਧੀਆ ਸਿਸਟਮ ਬਣ ਜਾ ਰਿਹਾ, ਸਾਡੇ ਐਮਸੀ ਸਾਹਿਬਾਨ ਹੋਣਗੇ, ਸਾਡਾ ਨਗਰ ਨਿਗਮ ਹੋਵੇਗਾ, ਇਹ ਕੂੜਾ ਜਿਹੜਾ ਵਾ ਇਸ ਸ਼ਹਿਰ ਦੇ ਵਿੱਚੋਂ ਚੁੱਕ ਕੇ ਅਸੀਂ ਬਾਹਰ ਲੈ ਜਾਵਾਂਗੇ।
ਹੈਲੋ, ਹਾਂਜੀ।
ਮੈਂ ਆਪਣੇ ਹਦੀਆਬਾਦ ਦੇ ਅੰਦਰ ਪਿਛਲੇ ਤਿੰਨ ਮਹੀਨੇ ਤੋਂ ਲੱਗਾ ਹੋਇਆ, ਕੂੜੇ ਦੇ ਸੱਤ ਢੇਰ ਖਤਮ ਕੀਤੇ ਆ, ਜਿਹੜੇ ਸਾਡੀ ਸਰਕਾਰ ਦੀ ਮਸ਼ੀਨਰੀ ਦੇ ਨਾਲ, ਸਾਡੇ ਲੋਕਾਂ ਦੇ ਨਾਲ ਰਲ ਕੇ ਅਸੀਂ ਚੱਲੇ ਆ। ਪਿਛਲੀਆਂ ਸਰਕਾਰਾਂ ਨੇ ਕਿੰਨੇ ਸਾਲ ਹੋ ਗਏ ਇੱਥੇ ਨਗਰ ਨਿਗਮ ਬਣਦਿਆਂ ਨੂੰ, ਸਰਕਾਰ ਬਣਦਿਆਂ ਨੂੰ, ਉਹ ਹੱਲ ਨਹੀਂ ਕਰ ਸਕੇ। ਸਭ ਕੁਝ ਹੋ ਸਕਦਾ ਅਗਰ ਤੁਹਾਡੇ ਅੰਦਰ ਲਗਨ ਹੋਵੇ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਸ਼ੈਲਿੰਦਰ ਕੁਮਾਰ ਜੀ ਨੂੰ ਆਪਾਂ ਜਿਤਾਈਏ, ਕੂੜਾ ਰਹਿਤ ਸਾਰਾ ਫਗਵਾੜਾ ਬਣਾਵਾਂਗੇ। ਜਿਹੜਾ ਕੰਮ ਅੱਜ ਤੱਕ ਨਹੀਂ ਹੋ ਸਕਿਆ ਉਹ ਕਰਕੇ ਦਿਖਾਵਾਂਗੇ। ਸਾਨੂੰ ਆਪ ਨਾ ਨਾਲ ਲੱਗਣਾ ਪਵੇ, ਅਸੀਂ ਦਿਨ ਰਾਤ ਮਿਹਨਤ ਕਰਕੇ ਇਸ ਫਗਵਾੜੇ ਨੂੰ ਪੂਰੇ ਪੰਜਾਬ ਦੇ ਅੰਦਰ ਇਸ ਦਾ ਨਾਮ ਰੋਸ਼ਨ ਕਰਾਂਗੇ। ਉਹਦੇ ਵਿੱਚ ਸਾਡਾ ਜਿਹੜਾ ਵਾਰਡ ਆ, ਇਹਦੇ ਵਿੱਚ ਵੀ ਇਤਿਹਾਸ ਰਚਾਂਗੇ। ਸਭ ਨੂੰ ਬੇਨਤੀ ਆ, ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਸਾਰੇ ਜਣੇ ਆਪਣੀਆਂ ਆਪਣੀਆਂ ਡਿਊਟੀਆਂ ਵੰਡ ਲਓ। ਜਿੰਨੇ ਵੀ ਆਪਣੇ ਨਜ਼ਦੀਕ ਘਰ ਹੈਗੇ ਆ, ਨਜ਼ਦੀਕ ਭਾਈ ਭਰਾ ਹੈਗੇ ਆ, ਸਭ ਨੂੰ ਕਹੋ ਕਿ ਇੱਕ ਮੌਕਾ ਜਿਹੜਾ ਵਾ ਆਮ ਆਦਮੀ ਪਾਰਟੀ ਨੂੰ ਦਿਓ, ਇੱਕ ਮੌਕਾ ਝਾੜੂ ਨੂੰ ਦਿਓ। ਤੁਹਾਡੇ ਨਾਲ ਵਾਅਦਾ ਵਾ ਕਿ ਦਿਨ ਰਾਤ ਮਿਹਨਤ ਕਰਕੇ ਇਸ ਵਾਰਡ ਦੇ ਅੰਦਰ ਜਿੰਨੀ ਵੀ ਗ੍ਰੀਨਰੀ ਹੋ ਸਕੇ, ਨਸ਼ਾ ਰਹਿਤ ਵਾਰਡ ਹੋ ਸਕੇ ਔਰ ਰੋਗਾਂ ਤੋਂ ਰਹਿਤ ਵਾਰਡ ਹੋ ਸਕੇ, ਬਿਮਾਰੀਆਂ ਤੋਂ ਰਹਿਤ ਵਾਰਡ ਹੋ ਸਕੇ, ਸੜਕਾਂ, ਨਾਲੀਆਂ, ਲਾਈਟਾਂ ਇਹ ਤੇ ਬਾਅਦ ਚ ਆਉਂਦੀਆਂ, ਸਭ ਤੋਂ ਪਹਿਲਾਂ ਇਨਸਾਨਾਂ ਨੂੰ ਬਚਾਉਣਾ ਜ਼ਰੂਰੀ ਆ। ਇਸ ਕਰਕੇ ਬੇਨਤੀ ਆ ਕਿ ਇੱਕ ਇੱਕ ਮੋਹਰ ਜਿਹੜੀ ਆ ਝਾੜੂ ਦੇ ਨਿਸ਼ਾਨ ਤੇ ਲਾ ਕੇ ਇਹਨਾਂ ਨੂੰ ਆਪਾਂ ਕਾਮਯਾਬ ਕਰਨਾ। ਇਹਨਾਂ ਨੂੰ ਕਾਮਯਾਬ ਕਰਕੇ ਇਸ ਵਾਰਡ ਦੇ ਅੰਦਰ ਜਿੰਨੇ ਵੀ ਵਿਕਾਸ ਦੇ ਕੰਮ ਰਹਿੰਦੇ ਆ, ਤੁਹਾਡੇ ਨਾਲ ਵਾਅਦਾ ਵਾ ਇਹ ਜੀ ਜਾਨ ਲਾ ਦਾਂਗੇ ਇਸ ਇਸ ਨੂੰ ਤਰੱਕੀ ਦੇਣ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਇਹੀ ਸਾਡੀ ਸਾਂਝ ਆ ਕਿ ਸਾਡਾ ਸਾਥ ਦਿਓ, ਡਟ ਜਾਓ। ਆ ਪੰਜ ਦਿਨ ਜਿਹੜੇ ਹੈਗੇ ਆ, ਆਪਣੇ ਜਿੰਨੇ ਵੀ ਨਜ਼ਦੀਕ ਪੰਜ ਪੰਜ ਦਸ ਦਾ ਪਰਿਵਾਰ ਵੰਡ ਲਓ, ਸਭ ਨੂੰ ਸੁਨੇਹਾ ਲਾਓ ਕਿ ਆਮ ਆਦਮੀ ਪਾਰਟੀ ਨੂੰ ਵੋਟ ਦਿਓ। ਜਿਨ੍ਹਾਂ ਕਾਂਗਰਸੀਆਂ ਨੇ, ਜਿਨ੍ਹਾਂ ਬੀਜੇਪੀ ਵਾਲਿਆਂ ਨੇ ਪਹਿਲਾਂ ਨਹੀਂ ਕੁਝ ਬਣਾਇਆ, ਹੁਣ ਆਪਾਂ ਉਹਨਾਂ ਤੋਂ ਕੀ ਆਸ ਕਰਦੇ ਹਾਂ? ਇੱਕ ਮੌਕਾ ਤੁਸੀਂ ਸਾਨੂੰ ਦੇ ਦਿਓ, ਉਸ ਤੋਂ ਬਾਅਦ ਇਸ ਵਾਰਡ ਦੀ ਕਾਇਆ ਪਲਟ ਕਰ ਦਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਕਿ ਜਿੰਨੇ ਤੁਹਾਡੇ ਰਿਸ਼ਤੇਦਾਰ ਹੈਗੇ ਆ ਇੱਥੇ, ਮਿੱਤਰ ਦੋਸਤ ਹੈਗੇ ਆ, ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਜਿੱਥੇ ਜਿੱਥੇ ਵੀ ਵਾਰਡ ਵਿੱਚ ਤੁਹਾਡੇ ਰਿਸ਼ਤੇਦਾਰ ਹੈਗੇ, ਮਿੱਤਰ ਦੋਸਤ ਹੈਗੇ ਆ, ਜਿੱਥੇ ਵੀ ਸਾਡੇ ਪਿੰਡ ਦੇ ਖੜੇ ਹੈਗੇ ਆ, ਸਾਰਿਆਂ ਨੂੰ ਝਾੜੂ ਦੇ ਨਿਸ਼ਾਨ ਤੇ ਵੋਟ ਪਾਉਣ ਦੀ ਬੇਨਤੀ ਕਰਨੀ। ਤੇ ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੇ ਕਿਸੇ ਨੂੰ ਕੋਈ ਸਮੱਸਿਆ ਹੈ,
ਹੋ ਸਕਦੇ ਆ, ਕੋਈ ਗੱਲ ਨਹੀਂ। ਹਾਂ, ਉਹ ਮਹੱਲੇ ਨਾਲ ਸਮੱਸਿਆ ਹੈਗੀ, ਸਮੱਸਿਆ ਹੈਗੀ।
ਕੋਈ ਮੁਹੱਲੇ ਦੇ ਵਿੱਚ ਕੋਈ ਸਮੱਸਿਆ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ, ਪੁੱਛ ਸਕਦੇ ਆ, ਉਹਦਾ ਹੱਲ ਹੋਏਗਾ।
ਹਾਂ, ਹੂੰ, ਬਿਲਕੁਲ।
ਬੈਠੇ ਰਹੋ, ਬੈਠੇ ਰਹੋ। ਐਵੇਂ।